ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਘੱਲੂਘਾਰੇ ਦਾ ਬਦਲਾ ਲੈਣ ਵਾਸਤੇ ਸਿੰਘਾਂ ਨੇ ਫਿਰ ਤੋਂ ਗੁਰਮਤਾ ਸੋਧਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਘੱਲੂਘਾਰੇ ਦਾ ਬਦਲਾ ਲੈਣ ਵਾਸਤੇ ਸਰਦਾਰਾਂ ਅੱਗੇ ਔਖਾ ਸਵਾਲ ਇਹ ਸੀ ਕਿ ਅਬਦਾਲੀ ਦੇ ਟਾਕਰੇ ਵਾਸਤੇ ਜੰਗੀ ਸਮਾਨ ਕਿੱਥੋਂ ਮਿਲੇ। ਪਿਛਲਾ ਸਭ ਸਮਾਨ ਘੱਲੂਘਾਰੇ ਵਿੱਚ ਲੁੱਟਿਆ ਗਿਆ ਸੀ। ਫਿਰ ਇਹ ਪੱਕੀ ਹੋਈ ਕਿ ਵੈਰੀ ਨੂੰ ਮਾਰਨ ਵਾਸਤੇ ਵੈਰੀ ਕੋਲੋਂ ਹੀ ਹਥਿਆਰ ਖੋਹੇ ਜਾਣ। ਮਈ 1762 ਈਸਵੀ ਨੂੰ ਅਚਾਨਕ ਹੀ ਸਿੰਘਾਂ ਨੇ ਸਰਹੰਦ ਉੱਤੇ ਹੱਲਾ ਬੋਲ ਦਿੱਤਾ। ਟਾਕਰੇ ਦੀ ਸਮਰੱਥਾ ਨਾ ਵੇਖ ਕੇ ਜੈਨ ਖਾਨ ਨੇ 50,000 ਰੁਪਈਆ ਦੇ ਕੇ ਸਿੰਘਾਂ ਨਾਲ ਸੰਧੀ ਕਰ ਲਈ। ਸਿੰਘ ਨਜ਼ਰਾਨਾ ਲੈ ਕੇ ਵਾਪਸ ਪਟਿਆਲੇ ਨੂੰ ਮੁੜ ਆਏ। ਉਹ ਬਹਾਦਰਗੜ੍ਹ ਕੋਲ ਪਹੁੰਚੇ ਤਾਂ ਪਿੱਛੋਂ ਜੈਨ ਖਾਨ ਨੇ ਉਸ ਦੇ ਦੀਵਾਨ ਲਕਸ਼ਮੀ ਨਾਰਾਇਣ 'ਤੇ ਹਮਲਾ ਕਰ ਦਿੱਤਾ। ਸਿੰਘਾਂ ਨੇ ਉਹਨਾਂ ਪੈਰਾਂ ਤੋਂ ਹੀ ਵਾਪਸ ਪਰਤ ਕੇ ਜਵਾਬੀ ਹਮਲਾ ਕਰ ਦਿੱਤਾ ਕਿ ਜੈਨ ਖਾਨ ਤੇ ਲਕਸ਼ਮੀ ਨਾਰਾਇਣ ਪਿੜ ਵਿੱਚੋਂ ਹਾਰ ਕੇ ਨੱਸ ਗਏ। ਦੋਹਾਂ ਦੇ ਡੇਰੇ ਸਿੰਘਾਂ ਨੇ ਲੁੱਟ ਲਏ। ਇਸੇ ਤਰ੍ਹਾਂ ਹਜ਼ਾਰਾਂ ਰੁਪਏ ਦਾ ਜੰਗੀ ਸਮਾਨ ਸਿੰਘਾਂ ਦੇ ਹੱਥ ਆ ਗਿਆ। ਜੁਲਾਈ ਵਿੱਚ ਸਿੰਘ ਹਜ਼ਾਰ ਹਜ਼ਾਰ ਦੇ ਜਥੇ ਬਣਾ ਕੇ ਅੰਮ੍ਰਿਤਸਰ ਵੱਲ ਨੂੰ ਜਾਣ ਲੱਗ ਪਏ। ਇਹਨਾਂ ਦੇ ਹੌਸਲੇ ਇੰਨੇ ਵਧੇ ਹੋਏ ਸਨ ਕਿ ਉਹ ਲਾਹੌਰ ਦੀਆਂ ਕੰਧਾਂ ਤੱਕ ਵੀ ਮਾਰਾਂ ਮਾਰਨ ਲੱਗ ਪਏ। ਦੁਰਾਨੀ ਫੌਜ ਦੇ ਦਸਤੇ ਡਰਦੇ ਸਿੰਘਾਂ ਦੇ ਸਾਹਮਣੇ ਨਹੀਂ ਆਉਂਦੇ ਸਨ। ਅਬਦਾਲੀ ਆਪ ਫੌਜ ਲੈ ਕੇ ਚੜ੍ਹਿਆ ਤਾਂ ਸਿੰਘ ਜੰਗਲਾਂ ਵਿੱਚ ਜਾ ਵੜੇ। ਅਗਸਤ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਜਥੇਦਾਰੀ ਹੇਠ ਦੁਆਬ ਜਲੰਧਰ ਵਿੱਚ ਜਾ ਵੜੇ। ਪੰਥ ਵਿਰੋਧੀਆਂ ਦੇ ਘੇਰੇ ਤੋੜ ਦਿੱਤੇ ਗਏ ਅਤੇ ਉਹਨਾਂ ਦੇ ਇਲਾਕੇ ਲੁੱਟ ਲਏ ਗਏ। ਫਿਰ ਸਿੰਘ ਮਾਲਵੇ ਵਿੱਚ ਜਾ ਪਹੁੰਚੇ। 25 ਅਗਸਤ ਤੋਂ 24 ਸਤੰਬਰ ਤੱਕ ਇੱਕ ਇੱਕ ਮਹੀਨਾ ਸਿੰਘ ਪਾਣੀਪਤ, ਕਰਨਾਲ ਵਿੱਚ ਵੀ ਲਾ ਆਏ ਅਤੇ ਦੂਰੋਂ ਨੇੜਿਓਂ ਹਥਿਆਰ ਅਤੇ ਲੋੜੀਂਦਾ ਸਮਾਨ ਖਰੀਦ ਕੇ ਸਿੰਘ ਅੰਮ੍ਰਿਤਸਰ ਆ ਪਹੁੰਚੇ। ਅਕਤੂਬਰ ਚੜ੍ਹਦਿਆਂ ਹੀ ਸਿੰਘ ਮਾਝੇ ਵਿੱਚ ਜਾ ਪਹੁੰਚੇ। ਅਬਦਾਲੀ ਲਾਹੌਰ ਬੈਠਾ ਸੀ ਅਤੇ ਉਸ ਦੇ ਡੇਰੇ ਤੋਂ 5 ਮੀਲ ਤੱਕ ਸਿੰਘ ਮਾਰ ਧਾੜ ਕਰ ਰਹੇ ਸਨ। ਉਹ ਘੱਲੂਘਾਰੇ ਦੇ ਦਾਗ ਲਾਹੁਣ ਵਾਸਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ 60,000 ਸਿੰਘ ਅੰਮ੍ਰਿਤਸਰ ਆ ਇਕੱਠੇ ਹੋਏ। ਜਿੱਥੇ ਸਿੱਖਾਂ ਦੇ ਹੌਸਲੇ ਹੋਰ ਵਧ ਗਏ, ਉੱਥੇ ਅਬਦਾਲੀ ਉਹਨਾਂ ਨਾਲ ਲੜਨ ਤੋਂ ਘਬਰਾ ਗਿਆ। ਲੜਨ ਦੀ ਥਾਂ ਉਸ ਨੇ ਨੀਤੀ ਤੋਂ ਕੰਮ ਲੈਣਾ ਚਾਹਿਆ। ਉਹਨੇ ਪੰਥ ਨਾਲ ਸੁਲ੍ਹਾ ਕਰ ਲਈ।
ਆਪਣਾ ਰਾਜਦੂਤ ਅੰਮ੍ਰਿਤਸਰ ਭੇਜਿਆ। ਸਿੰਘਾਂ ਨੇ ਉਹਨਾਂ ਨਾਲ ਸੁਲਾਹ ਦੀ ਗੱਲਬਾਤ ਕਰਨ ਦੀ ਥਾਂ ਉਹਨਾਂ ਦਾ ਸਮਾਨ ਲੁੱਟ ਲਿਆ ਤੇ ਉਸ ਨੂੰ ਵਾਪਸ ਮੋੜ ਦਿੱਤਾ। ਹੁਣ ਅਬਦਾਲੀ ਵਾਸਤੇ ਲੜਾਈ ਤੋਂ ਬਿਨਾਂ ਕੋਈ ਰਾਹ ਨਹੀਂ ਸੀ। ਉਹ 1 ਲੱਖ ਦੇ ਲਗਭਗ ਫੌਜ ਲੈ ਕੇ 16 ਅਕਤੂਬਰ ਦੀ ਸ਼ਾਮ ਨੂੰ ਸ੍ਰੀ ਅੰਮ੍ਰਿਤਸਰ ਦੇ ਨੇੜੇ ਆ ਪਹੁੰਚਿਆ। ਅਗਲੇ ਦਿਨ 17 ਅਕਤੂਬਰ ਨੂੰ ਦੀਵਾਲੀ ਸੀ। ਉਸ ਦਿਨ ਪੂਰਾ ਸੂਰਜ ਗ੍ਰਹਿਣ ਸੀ। ਦੀਵਾਲੀ ਵਾਲੇ ਦਿਨ ਸਵੇਰੇ ਹੀ ਸਿੰਘਾਂ ਨੇ ਚਾਰ ਚੁਫੇਰਿਓਂ ਅਬਦਾਲੀ ਦੀ ਫੌਜ 'ਤੇ ਹੱਲਾ ਬੋਲ ਦਿੱਤਾ। ਪਿਪਲੀ ਸਾਹਿਬ ਕੋਲ ਸਾਰਾ ਦਿਨ ਬੜਾ ਘੋਰ ਯੁੱਧ ਮੱਚਿਆ। ਸ਼ਾਮ ਨੂੰ ਅਬਦਾਲੀ ਪੂਰੀ ਤਰ੍ਹਾਂ ਹਾਰ ਗਿਆ ਅਤੇ ਹਨੇਰੇ ਵਿੱਚ ਹੀ ਕਿਸੇ ਨੱਸ ਕੇ ਲਾਹੌਰ ਜਾ ਵੜਿਆ। ਇਸੇ ਲੜਾਈ ਵਿੱਚ ਕਈ ਹਜ਼ਾਰ ਦੁਰਾਨੀ ਸਿੰਘਾਂ ਦੀਆਂ ਕਿਰਪਾਨਾਂ ਦੀ ਭੇਟ ਹੋ ਗਏ ਅਤੇ ਕਈ ਬੰਦੀ ਬਣਾ ਲਏ ਗਏ। ਪੂਰੇ ਹੋਏ ਸਰੋਵਰ ਵਿੱਚੋਂ ਦੁਰਾਨੀਆਂ ਹੱਥੋਂ ਸਿੰਘਾਂ ਨੇ ਮਲਬਾ ਕਢਵਾਇਆ। ਇਹ ਕੰਮ ਮੁਕਾ ਕੇ ਸਿੰਘਾਂ ਨੇ ਕੈਦੀ ਛੱਡ ਦਿੱਤੇ ਅਤੇ ਆਪ ਲੱਖੀ ਜੰਗਲ ਵਿੱਚ ਜਾ ਵੜੇ। ਨਵੰਬਰ ਵਿੱਚ ਕਸ਼ਮੀਰ ਵਾਲੀ ਫੌਜ ਵੀ ਵਾਪਸ ਆ ਗਈ ਤੇ ਪੰਜਾਬੀ ਮੁਸਲਮਾਨ ਹਾਕਮਾਂ ਦੀ ਫੌਜ ਵੀ ਅਬਦਾਲੀ ਨੇ ਇਕੱਠੀ ਕਰ ਲਈ। ਇਸੇ ਤਰ੍ਹਾਂ ਫੌਜ ਦੀ ਗਿਣਤੀ ਵਧ ਕੇ ਅਬਦਾਲੀ ਲੱਖੀ ਜੰਗਲ ਵਿੱਚ ਸਿੱਖਾਂ ਵਿਰੁੱਧ ਜਾ ਚੜ੍ਹਿਆ। ਇੱਥੇ ਸਿੱਧੀ ਲੜਾਈ ਲੜਨ ਦੀ ਥਾਂ ਸਿੰਘ ਛੋਟੇ-ਛੋਟੇ ਜਥੇ ਬਣਾ ਕੇ ਲੜਨ ਲੱਗੇ। ਇੱਕ ਜੱਥਾ ਇੱਕ ਪਾਸਿਓਂ ਹੱਲਾ ਕਰਦਾ, ਦੁਰਾਨੀ ਫੌਜ ਉਸ ਦੇ ਟਾਕਰੇ ਵਾਸਤੇ ਵਧਦੀ ਤਾਂ ਦੂਸਰਾ ਜਥਾ ਦੂਸਰੇ ਪਾਸਿਓਂ ਹੱਲਾ ਕਰ ਦਿੰਦਾ। ਦੁਰਾਨੀ ਉਸ ਪਾਸੇ ਹੁੰਦੇ ਤਾਂ ਉਹ ਪਹਿਲੇ ਜਥੇ ਵਾਂਗ ਜੰਗਲ ਵਿੱਚ ਜਾ ਲੁਕਦੇ ਅਤੇ ਤੀਜਾ ਜੱਥਾ ਹੋਰ ਪਾਸਿਓਂ ਹੱਲਾ ਬੋਲ ਦਿੰਦਾ। ਲੜਾਈ ਦੇ ਇਸੇ ਢੰਗ ਨੇ ਅਬਦਾਲੀ ਦੇ ਨੱਕ ਵਿੱਚ ਦਮ ਕਰ ਦਿੱਤਾ। ਇੱਕ ਦਿਨ ਅਬਦਾਲੀ ਨੂੰ ਵੇਖ ਕੇ ਇੱਕ ਸਿੰਘ ਇਕੱਲਾ ਹੀ ਘੋੜਾ ਭਜਾ ਕੇ ਉਸ ਵੱਲ ਤੇਜ਼ੀ ਨਾਲ ਵਧਿਆ। ਉਹ ਸਿੰਘ ਤਾਂ ਅਬਦਾਲੀ ਦੀ ਸਰੀਰਕ ਰੱਖਿਆ ਫੌਜ ਹੱਥੋਂ ਮਾਰਿਆ ਗਿਆ, ਪਰ ਇਸ ਘਟਨਾ ਨੇ ਅਬਦਾਲੀ ਦੇ ਦਿਲ ਉੱਤੇ ਇੰਨਾ ਡਰ ਪਾਇਆ ਕਿ ਉਹ ਸਣੇ ਫੌਜ ਵਾਪਸ ਲਾਹੌਰ ਆ ਗਿਆ। ਅਬਦਾਲੀ ਨੇ ਸਾਰੇ punjab ਦਾ ਸੂਬੇਦਾਰ ਕਾਬਲੀ ਮੱਲ ਨੂੰ ਬਣਾ ਦਿੱਤਾ। ਉਸ ਦੇ ਮਹਿਤਾਤ ਮੁਰਾਦ ਖਾਨ ਬਾਰੀ ਦੁਆਬ ਦਾ, ਜਹਾਨ ਖਾਨ ਰਾਵੀ ਤੋਂ ਅਟਕ ਤੱਕ ਦਾ, ਸੈਯਦ ਯਾਰ ਖਾਂ ਜਲੰਧਰ ਦਾ ਅਤੇ ਜੈਨ ਖਾਨ ਸਰਹੰਦ ਦਾ ਹਾਕਮ ਬਣਾ ਦਿੱਤਾ। 12 ਦਸੰਬਰ ਨੂੰ ਅਬਦਾਲੀ ਲਾਹੌਰੋਂ ਕਾਬਲ ਵੱਲ ਨੂੰ ਤੁਰ ਪਿਆ। ਇਸ ਵੇਲੇ ਸਿੰਘ ਇੰਨੇ ਦਲੇਰ ਹੋ ਗਏ ਸਨ ਕਿ ਉਹਨਾਂ ਰਾਵੀਓਂ ਟੱਪ ਕੇ ਫੌਜ ਉੱਤੇ ਜਾ ਹੱਲਾ ਕੀਤਾ। ਅਬਦਾਲੀ ਪੱਤਣ ਉੱਤੇ ਖਲੋਤਾ ਵੇਖ ਰਿਹਾ ਸੀ ਕਿ ਸਿੰਘ ਉਹਦੀ ਫੌਜ ਨੂੰ ਲੁੱਟ ਰਹੇ ਹਨ।
ਅਬਦਾਲੀ ਦੇ ਜਾਣ ਦੀ ਦੇਰ ਸੀ ਕਿ ਸਿੰਘ ਫਿਰ ਅੰਮ੍ਰਿਤਸਰ ਆ ਇਕੱਠੇ ਹੋਏ। ਸਰਬਸੰਮਤੀ ਨਾਲ ਇੱਥੇ ਪੰਥ ਦੇ ਦੋ ਜਥੇ ਬਣਾਏ ਗਏ, ਬੁੱਢਾ ਦਲ ਅਤੇ ਤਰਨਾ ਦਲ। ਬੁੱਢੇ ਦਲ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਬਣਾਇਆ ਗਿਆ। ਇਸ ਵਿੱਚ 6 ਮਿਸਲਾਂ ਸ਼ਾਮਲ ਹੋਈਆਂ: ਆਹਲੂਵਾਲੀਆ, ਸਿੰਘਪੁਰੀਆ, ਡੱਲੇਵਾਲੀਆ, ਕਰੋੜਾ ਸਿੰਘੀਆ, ਨਿਸ਼ਾਨਚੀ ਮਿਸਲ ਅਤੇ ਸ਼ਹੀਦਾਂ ਮਿਸਲ। ਇਸ ਦਲ ਨੂੰ ਮੁਲਕ ਵਿੱਚ ਲੁੱਟਮਾਰ ਕਰਨ ਤੇ ਵੈਰੀਆਂ ਨੂੰ ਸਜ਼ਾ ਦੇਣ ਦਾ ਕੰਮ ਸੌਂਪਿਆ ਗਿਆ। ਤਰਨਾ ਦਲ ਦਾ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਨੂੰ ਬਣਾਇਆ ਗਿਆ। ਇਸ ਵਿੱਚ 5 ਮਿਸਲਾਂ ਸ਼ਾਮਲ ਸਨ: ਭੰਗੀਆਂ ਵਾਲੀ, ਰਾਮਗੜ੍ਹੀਆ, ਕਨ੍ਹਈਆ ਅਤੇ ਸ਼ੁਕਰਚੱਕੀਆ ਅਤੇ ਕਨ੍ਹਈਆ ਦੀ ਮਿਸਲ ਸ਼ਾਮਲ ਸੀ। ਇਸ ਦਲ ਨੂੰ ਅੰਮ੍ਰਿਤਸਰ ਦੇ ਗੁਰਧਾਮਾਂ ਦੀ ਸੇਵਾ ਦਿੱਤੀ ਗਈ। ਬੁੱਢਾ ਦਲ ਲਾਹੌਰ ਦੇ ਦੁਆਲੇ ਚੱਕਰ ਲਾ ਰਿਹਾ ਸੀ ਜਾਂ ਦੁਰਾਨੀ ਫੌਜ ਦਾ ਇੱਕ ਦਸਤਾ ਉਸ ਦੇ ਕਾਬੂ ਆ ਗਿਆ। ਦੁਰਾਨੀਆਂ ਹਥਿਆਰ ਸੁੱਟ ਦਿੱਤੇ। ਸਿੰਘਾਂ ਨੇ ਉਹਨਾਂ ਨੂੰ ਫੜ ਕੇ ਅੰਮ੍ਰਿਤਸਰ ਲੈ ਆਏ ਅਤੇ ਸਰੋਵਰ ਵਿੱਚੋਂ ਗਾਰ ਕਢਵਾ ਕੇ ਛੱਡ ਦਿੱਤੇ। 10 ਅਪ੍ਰੈਲ 1763 ਈਸਵੀ ਨੂੰ ਵਿਸਾਖੀ ਉੱਤੇ ਤਰਨਾ ਦਲ ਦੇ ਸਿੰਘ ਅੰਮ੍ਰਿਤਸਰ ਇਕੱਠੇ ਹੋਏ। ਬੁੱਢਾ ਦਲ ਉਸ ਵੇਲੇ ਬਿਆਸ ਤੋਂ ਪਾਰਲੇ ਕੰਢੇ ਉੱਤੇ ਸੀ। ਕਸੂਰ ਦੇ ਪੰਡਤ ਨੇ ਸ੍ਰੀ ਅਕਾਲ ਤਖ਼ਤ ਸਾਹਿਬ 'ਤੇ ਆ ਫਰਿਆਦ ਕੀਤੀ ਕਿ ਉਸਮਾਨ ਖਾਨ ਕਸੂਰੀ ਨੇ ਮੇਰੀ ਪੰਡਤਨੀ ਖੋਹ ਲਈ ਹੈ। ਕਸੂਰੀ ਦੇ ਪਠਾਨਾਂ ਦੇ ਅੱਤਿਆਚਾਰ ਉਹਨੇ ਵਿਸਥਾਰ ਨਾਲ ਸਿੰਘਾਂ ਅੱਗੇ ਬਿਆਨ ਕੀਤੇ। ਕਸੂਰ ਵਿੱਚ ਪਠਾਨਾਂ ਦੇ 12 ਕਿਲ੍ਹੇ ਸਨ। ਪਠਾਣ ਬਾਜ਼ਾਰਾਂ ਵਿੱਚ ਗਾਵਾਂ ਮਾਰਦੇ ਅਤੇ ਖੂਹਾਂ 'ਤੇ ਲਟਕਾ ਦਿੰਦੇ ਅਤੇ ਖੂਹਾਂ ਵਿੱਚ ਹੱਡੀਆਂ ਵੀ ਸੁਟਵਾ ਦਿੰਦੇ। ਜੇ ਕਿਸੇ ਹਿੰਦੂ ਦੀ ਗਾਂ ਬਿਮਾਰ ਹੋ ਜਾਂਦੀ ਤਾਂ ਕਾਜ਼ੀ ਉਸ ਨੂੰ ਹਿੰਦੂ ਦੇ ਘਰ ਵਿੱਚ ਜਾ ਕੇ ਹਲਾਲ ਕਰ ਦਿੰਦਾ। ਜਿਹੜਾ ਹਿੰਦੂ ਆਪਣੇ ਮੁਰਦੇ ਪਸ਼ੂ ਦਾ ਪਤਾ ਨਾ ਦਿੰਦਾ, ਉਸ ਨੂੰ ਸਜ਼ਾ ਦਿੱਤੀ ਜਾਂਦੀ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।